ਇੰਨਾ ਮਾੜਾ ਹਾਲ ਹੋ ਗਿਆ।
ਵਾਲੀ ਮੰਡੀ ਦਾ ਥੋੜਾ ਹਾਲ।
ਦੇਖ ਪਾ ਕੇ ਦੇਖੋ ਕਿਹੜੀ ਪਾਉਣੀ ਹੈ।
ਇਹ ਕੀ ਐਡੀ ਕੀ ਨੌਬਤ ਆ ਗਈ ਕਿ ਮੰਡੀ ਮੁੰਡੀ ਬੰਦ ਹੋ ਗਈ?
ਉਹ ਯਾਰ, ਅੰਤਰਰਾਸ਼ਟਰੀ ਮੰਡੀ ਬੰਦ ਹੋ ਗਈ ਯਾਰ, ਤੋਂ ਗੱਲ।
ਅੱਛਾ।
ਹੋਰ ਯਾਰ।
ਹੈਂ, ਕਿਵੇਂ
ਐਸੀ ਕੀ ਗੱਲ, ਇਹ ਬੈਠਣ ਦੀ ਕੀ ਲੋੜ ਪਈ ਤੈਨੂੰ?
ਬਾਈ?
ਸਦੀਕ ਆ ਇਕੱਠਾ ਕਰੀ ਫਿਰਦਾ।
ਤੇਰੇ ਜਵਾਕ ਦਾ ਬਾਲ ਨਹੀਂ ਨੇ ਹੁਣ।
ਅੱਛਾ, ਮੰਡੀ ਬੰਦ ਹੋਣ ਕਾਰਨ ਉਹ।
ਹਾਂ, ਕਿਹੜੀ ਦੇਵਾਂ?
ਅੱਛਾ, ਉਹ ਤੇ ਵਾਹ ਅੰਦਰ ਸੀ, ਠੀਕ ਸੀ।
ਹੈਂ, ਪਾ ਕੇ ਦੇਖ ਲੈ।
ਲਓ ਬਈ, ਚਾਚੇ ਸਦੀਕ ਤੇ ਜੇ ਕਿਸੇ ਨੇ ਗਾਨੀਆਂ ਲੈਣੀਆਂ ਹੋਣ ਨਾ, ਮੈਂ ਨੰਬਰ ਛੱਡੂੰਗਾ ਚਾਚੇ ਸਦੀਕ ਦਾ, ਫੋਨ ਜ਼ਰੂਰ ਕਰ ਲਿਓ।
ਜੀ, ਉਹ ਲੱਤੀ ਪਈ।
ਇਹ ਮੰਡੀ
ਇੱਕ ਲਾ ਆ ਆ ਪਾ ਕੇ, ਆ ਪਾ ਦੇ ਲਾਲ।
ਕੀ ਰੇਟ ਆ ਐ ਦੀ ਗਾਨੇ ਦਾ? ਕੀ ਰੇਟ ਆ?
ਰੇਟ ਦਾ ਪਰਾਂ ਨੂੰ ਫਿੱਟ ਕਰਨੀ ਯਾਰ ਫਿਰ ਰੇਟ ਦਾ ਹੋਰ ਹੈਂ। ਇਹਨਾਂ ਡੂਢ ਸੌ ਹੈ ਦੋਨਾਂ ਦੀ।
ਪਝੱਤਰ ਰੁਪਏ ਵਿੱਚ।
ਹਾਂ, ਪਲਾਨ ਨਹੀਂ ਮੰਗਾ, ਦੋ ਦੋ ਸੌ ਮੰਗ ਲੱਗ ਲੈਂਦਾ ਨਹੀਂ ਕੋਈ।
ਉਹਨਾਂ ਦੀ ਬਾਜ ਰੇਟ।
ਕਿਹੜੀ ਮੰਡੀ ਤੇ ਆਇਆ ਅੱਜ ਵੇਚਣ ਆਹ ਗਾਨੀ?
ਬੇਗੇ ਲੈ ਰੇ।
ਮੇਰੇ ਵੇਗ ਵਾਲੀ ਤੇ।
ਹੂੰ,
ਹੁਣ ਤੂੰ ਆਹ ਕੰਮ ਕਰੇਗਾ?
ਜ਼ਿਲ੍ਹਾ ਬਠਿੰਡਾ।
ਇਹ ਕੀ ਮਾੜਾ ਹੈ
ਨਾ ਅੱਜ ਗਾਨੀਆਂ ਵੇਚਣਾ ਆ?
ਨਹੀਂ, ਮਾੜਾ ਤਾਂ ਨਹੀਂ ਹੈਗਾ।
ਯਾਰ?
ਗਾਨੀਆਂ ਵੀ ਵਿੱਚ।
ਕੰਮ ਮਿਹਨਤ ਕਰੋ, ਕੋਈ ਮਰਜ਼ੀ ਕੰਮ ਨਹੀਂ ਕਰੋ ਯਾਰ।
ਹੂੰ।
ਲਓ ਬਈ, ਕਿੰਨੇ ਦੀ ਗਾਨੀ ਦਿੰਦਾ? ਹਾਂ, ਇੱਕ ਆ ਜਿਹੜੀ ਲਈ ਫਿਰਦਾ।
ਮਹਿੰਗੀਆਂ ਨੇ ਤੇ ਉਹ ਫਿਰ ਹੱਟੀਆਂ ਲਿਆਓ ਫਿਰ।
ਕਿੰਨੇ ਦੀ ਆ?
ਡੂਢ ਸੌ ਦੇ ਦੋਨੇ ਨੇ।
ਦਾ।
ਲੈ, ਡੇਢ ਸੌ ਦਾ ਜੋੜਾ ਦਿੰਦਾ ਚਾਚਾ ਸਦੀਕ।
ਲਓ ਬਈ, ਆਪਾਂ ਨੰਬਰ ਛੱਡਾਂਗੇ ਚਾਚੇ ਸਦੀਕ ਦਾ, ਫੋਨ ਕਰ ਲਿਓ।
ਗਾਨੀਆਂ ਦਾ ਕੰਮ ਕਰਤਾ ਸਟਾਰਟ।
ਝੋਲੇ ਵੀ ਹੈਗੇ ਨੇ।
ਖੜਾ ਗਾ ਲਹਿਰਾ ਬੇਗਾ ਬੱਕਰਾ ਮੰਡੀ ਤੇ, ਇਹ ਵੀ ਹਰ ਸੋਮਵਾਰ ਨੂੰ।
ਲੈ ਇਹ ਹਰ ਹਰ ਸੋਮਵਾਰ ਹੀ ਆਉਣੇ ਤੁਸੀਂ ਇੱਥੇ?
ਹਾਂ ਹਾਂ, ਪੱਕੇ।
ਲੈ ਵੀ ਹਰ ਸੋਮਵਾਰ ਲਹਿਰਾ ਬੇਗਾ ਬੱਕਰਾ ਮੰਡੀ ਤੇ ਚਾਚਾ ਸਦੀਕ ਗਾਨੀਆਂ ਲੈ ਕੇ ਜ਼ਰੂਰ ਪਹੁੰਚਿਆ ਕਰੂਗਾ।